ਸਾਹਿਬ, ਦੇਖਦੇ ਕਿਵੇਂ ਹੋ? ਵਿਰੋਧੀ ਧਿਰ ਜਿਵੇਂ ਜਿੰਦਾਬਾਦ ਮੁਰਦਾਬਾਦ ਕਰਦੇ ਰਹਿੰਦੇ ਨੇ, ਕੀ ਲੱਗਦਾ?
ਹੱਕ ਹੈ, ਉਹਨਾਂ ਦਾ ਹੱਕ ਹੈ ਕਰਨ, ਲੇਕਿਨ ਡਿਸਕਸ਼ਨ ਵੱਧ ਹੋਣੀ ਚਾਹੀਦੀ। ਠੀਕ।
ਕੀ ਲੱਗਦਾ ਅੱਜ ਪੂਰਾ ਜਿੰਦਰੇ ਤੋਂ ਉਹ ਕਹਿੰਦੇ ਤੁਹਾਡੇ ਤੇ, ਕਹਿੰਦੇ ਤੁਸੀਂ ਵੀ ਜਿੰਦਰਾ ਦਿਖਾਉਂਦੇ ਰਹੇ ਹੋ।
ਉਹ ਜੇ ਕੋਈ ਮੈਨੂੰ ਗਿਫਟ ਮਿਲਿਆ, ਮੈਨੂੰ ਚੰਗੀ ਤਰ੍ਹਾਂ ਵੇਖਣਾ ਤਾਂ ਹੈ।
ਕਿ ਬਾਜਵਾ ਸਾਹਿਬ ਗਿਫਟ ਕਰਨ ਕੁਝ?
ਉਹਨਾਂ ਤੋਂ ਵੀ ਲਾਉਣਾ, ਗਿਫਟ ਦਾ ਕੀ ਹੈ?
ਤਾਂ ਵਿਰੋਧੀ ਧਿਰ ਨੂੰ ਕੁਝ ਸੰਦੇਸ਼ ਦੇਣਾ ਚਾਹੁੰਦੇ ਹੋ ਕਿ ਲੋਕਾਂ ਦਾ ਕਰੋੜਾਂ ਲੱਖਾਂ
ਨਹੀਂ, ਵਿਰੋਧੀ ਧਿਰ ਕੀ, ਮੈਂ ਤਾਂ ਸਾਰਿਆਂ ਨੂੰ ਸੰਦੇਸ਼ ਦਿਓ, ਮੈਂ ਤਾਂ ਸਾਰਿਆਂ ਦਾ ਸਾਂਝਾ ਵੀ ਬੈਠੋ ਔਰ ਪੰਜਾਬ ਦੇ ਲੋਕਾਂ ਦੀ ਗੱਲ ਇੱਥੇ ਕਰੋ, ਉਹਨਾਂ ਦੀ ਸਮੱਸਿਆਵਾਂ ਨੂੰ ਡਿਸਕਸ ਕਰੋ।
ਅਰੋੜਾ ਸਾਹਿਬ, ਕਿਵੇਂ ਦੇਖਦੇ ਹੋ 2024-25 ਦੇ ਲਈ ਬਜਟ ਹੈ ਜਿਹੜਾ ਉਹ ਪੇਸ਼ ਕਰ ਦਿੱਤਾ ਗਿਆ?
ਮੈਂ ਸਮਝਦਾ ਕਿ ਹੁਣ ਤੱਕ ਦਾ ਬਿਹਤਰੀਨ ਬਜਟ ਹੈ ਆਮ ਲੋਕਾਂ ਦੀ ਸਰਕਾਰ ਦਾ, ਆਮ ਘਰਾਂ ਦੇ ਵਿੱਚੋਂ ਉੱਠ ਕੇ ਬਣ ਕੇ ਆਏ ਹੋਏ ਮੁੱਖ ਮੰਤਰੀ, ਮੰਤਰੀਆਂ ਦਾ, ਐਮਐਲਏਆਂ ਦਾ ਇਹ ਹੁਣ ਤੱਕ ਦਾ ਬਿਹਤਰੀਨ ਬਜਟ ਹੈ, ਕਿਉਂਕਿ ਤੀਜੀ ਵਾਰ ਸਟ੍ਰੇਟ ਬਜਟ ਦੇ ਵਿੱਚ ਕੋਈ ਵੀ ਨਵਾਂ ਟੈਕਸ ਜਿਹੜਾ ਉਹ ਨਹੀਂ ਲਾਇਆ ਗਿਆ ਹੈਗਾ। ਸਾਡਾ ਫੋਕਸ ਹੈ ਜਿਹੜਾ ਉਹ ਬੜੇ ਕਲੀਅਰਲੀ ਹੈਲਥ ਦੇ ਉੱਪਰ, ਐਜੂਕੇਸ਼ਨ ਦੇ ਉੱਪਰ, ਇਨਫਰਾਸਟ੍ਰਕਚਰ ਦੇ ਉੱਪਰ, ਇਹਨਾਂ ਚੀਜ਼ਾਂ ਦੇ ਉੱਪਰ, ਖੇਤੀਬਾੜੀ ਦੇ ਉੱਪਰ, ਖੇਤਾਂ ਤੱਕ ਨਹਿਰੀ ਪਾਣੀ ਪਹੁੰਚਾਉਣ ਦੇ ਉੱਪਰ, ਇਹਨਾਂ ਚੀਜ਼ਾਂ ਜਿਹੜੀਆਂ ਕਿ ਪੰਜਾਬ ਦੀ ਜਿੰਦ ਜਾਨ ਨੇ, ਜਿਹਦੇ ਨਾਲ ਪੰਜਾਬ ਨੂੰ ਮੁੜ ਦੁਬਾਰਾ ਰੰਗਲਾ ਪੰਜਾਬ ਬਣਾਇਆ ਜਾ ਸਕਦਾ ਹੈ, ਉਹਦੇ ਉੱਪਰ ਸਾਡਾ ਫੋਕਸ ਹੈ ਤੇ ਇਹ ਕਲੀਅਰਲੀ ਇਸ ਬਜਟ ਦੇ ਵਿੱਚ ਰਿਫਲੈਕਟ ਹੋ ਰਿਹਾ ਹੈ।
ਅਰੋੜਾ ਸਾਹਿਬ, ਵਿਰੋਧੀ ਧਿਰ ਦੇ ਰਵੱਈਏ ਨੂੰ ਕਿਵੇਂ ਦੇਖਦੇ ਹੋ? ਲਗਾਤਾਰ ਕੱਲ ਵੀ ਜਿੰਦਾਬਾਦ ਮੁਰਦਾਬਾਦ ਹੁੰਦੀ ਰਹੀ।
ਜ਼ਿੰਦਾਬਾਦ ਮੁਰਦਾਬਾਦ ਹੁੰਦੀ ਰਹੀ ਜੀ। ਉਹਨਾਂ ਇਸੇ ਕਰਕੇ ਤਾਂ ਲੋਕ ਉਹਨਾਂ ਨੂੰ ਮੂੰਹ ਨਹੀਂ ਲਾਉਣਗੇ। ਤੁਸੀਂ ਪਰਸੋਂ ਸ਼ੁਰੂਆਤ 1 ਨੰਬਰ 1 ਤਾਰੀਖ ਨੂੰ ਸ਼ੁਰੂਆਤ ਕਿਹਨੇ ਕੀਤੀ ਸੀਗੀ? ਇਹਨਾਂ ਨੇ ਆਪ ਬਿਨਾਂ ਸੁਣੇ ਗਵਰਨਰ ਸਾਹਿਬ ਨੂੰ, ਬਿਨਾਂ ਸੁਣੇ ਬਿਨਾਂ ਪੜ੍ਹੇ ਉਹਨੂੰ ਝੂਠ ਦਾ ਪਲੰਦਾ ਤੇ ਹੋਰ ਪਤਾ ਨਹੀਂ ਕੀ ਕੁਝ ਕਰਾਰ ਦਿੱਤਾ। ਜਦੋਂ ਕੱਲ ਜਵਾਬ ਮਿਲ ਗਿਆ ਤੇ ਲੋਕਾਂ ਨੇ ਕੰਡੈਮ ਕਰਤਾ, ਅੱਜ ਕਿਵੇਂ ਜਮਾਂ ਸ਼ਾਂਤ ਬੈਠੇ ਰਹੇ। ਆਹੀ ਚੀਜ਼ ਅਸੀਂ ਚਾਹੁੰਦੇ ਆ ਵੀ ਭਾਈ ਜੇ ਲੋਕਾਂ ਨੇ ਆਪਾਂ ਲੋਕਾਂ ਨੂੰ ਚੁਣ ਕੇ ਭੇਜਿਆ ਤੇ ਚਾਹੇ ਇੱਧਰ ਬੈਠੇ ਆ ਚਾਹੇ ਉੱਧਰ ਬੈਠੇ ਆ, ਤੇ ਐਟਲੀਸਟ ਲੋਕਾਂ ਦੀ ਗੱਲ ਕਰੀਏ, ਸਿਰਫ ਔਰ ਸਿਰਫ ਲਾ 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 ਕਰਕੇ ਕੰਮ ਨਹੀਂ ਚੱਲਦਾ ਹੈਗਾ।
ਆਰਥਿਕ ਬਹਿਸ ਹੋਣੀ ਚਾਹੀਦੀ ਹੈ, ਲੋਕਾਂ ਦਾ ਲੱਖਾਂ ਰੁਪਏ।
100% ਹੋਣੀ ਚਾਹੀਦੀ ਹੈ ਜੀ, ਅਸੀਂ ਤਾਂ ਇਹੀ ਕਹਿ ਰਹੇ, ਪਹਿਲੇ ਦਿਨ ਤੋਂ ਕਹਿੰਦੇ ਆ ਰਹੇ ਹਾਂ।
ਪ੍ਰਤਾਪ ਬਾਜਵਾ ਕਹਿੰਦੇ ਟੋਟਲ ਫੇਲੀਅਰ ਬਜਟ ਆ, ਓਪੀਐਸ ਦੀ ਗੱਲ ਨਹੀਂ ਕੀਤੀ ਗਈ।
ਨਹੀਂ, ਅੱਧਾ ਟਾਈਮ ਤਾਂ ਉਹ ਸੈਸ਼ਨ ਦੇ ਵਿੱਚ ਹੀ ਨਹੀਂ ਸੀਗੇ, ਉੱਠ ਕੇ ਚੱਲ ਗਏ ਸੀਗੇ। ਉਹਨਾਂ ਨੂੰ ਕਿੱਥੋਂ ਪਤਾ ਲੱਗੇ ਟੋਟਲ ਫੇਲ ਹੈ? ਉਹਨਾਂ ਨੇ ਇਹ ਪੜ੍ਹਿਆ ਹੀ ਨਹੀਂ ਹੈਗਾ, ਨਾ ਸੁਣਿਆ। ਠੀਕ ਹੈ ਨਾ? ਸੋ ਇਸ ਕਰਕੇ ਉਹਦਾ ਜਿਵੇਂ ਮੈਂ ਕਿਹਾ ਗਵਰਨਰ ਐਡਰੈਸ ਨੂੰ ਵੀ ਝੂਠ ਦਾ ਪਲੰਦਾ ਕਿ ਜੀ ਬਿਨਾਂ ਸੁਣੇ, ਉਹਨਾਂ ਕੋਈ ਗੱਲ ਨਹੀਂ, ਟਿਕਾਈ ਨਾਲ ਅੱਜ ਜਾ ਕੇ ਪੜ੍ਹੋ, ਕੋਈ ਦੋ ਚਾਰ ਸਿਆਣੇ ਬੰਦਿਆਂ ਦੀ ਰਾਏ ਲਓ, ਉਹਨਾਂ ਤੋਂ ਕੁਝ ਸਿੱਖੋ, ਸਮਝੋ ਤੇ ਪਰ ਕੱਲ ਨੂੰ ਆਪਾਂ ਗੱਲ ਕਰ ਲਾਂਗੇ। ਕੱਲ ਵੀ ਆਏ ਖੜਾ ਹੈ।
ਮੇਰੇ ਨਾਲ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਨੇ। ਧਾਲੀਵਾਲ ਸਾਹਿਬ, ਐਲਓਪੀ ਪ੍ਰਤਾਪ ਬਾਜਵਾ ਕਹਿੰਦੇ ਟੋਟਲ ਫੇਲੀਅਰ ਬਜਟ ਹੈ।
ਕੌਣ ਕਹਿੰਦੇ?
ਪ੍ਰਤਾਪ ਬਾਜਵਾ।
ਪ੍ਰਤਾਪ ਬਾਜਵਾ ਜੀ ਜਿਹੜੇ ਵਿਰੋਧੀ ਧਿਰ ਦੇ ਨੇਤਾ, ਉਹਨਾਂ ਦਾ ਧੰਨਵਾਦ ਹੈ ਕਿ ਅੱਜ ਉਹਨਾਂ ਨੇ ਚੁੱਪ ਕਰਕੇ ਸੁਣ ਲਿਆ, ਇੰਨੀ ਬਹੁਤ ਮਿਹਰਬਾਨੀ। ਟੋਟਲ ਫੇਲੀਅਰ ਜਿਹੜਾ ਉਹਨੂੰ ਪਿਓ ਦੇ ਪੁੱਤ ਨੂੰ ਪੁੱਛਣਾ ਵੀ 75 ਸਾਲ ਜਿਹੜਾ ਕਾਂਗਰਸ ਪੇਸ਼ ਕਰਦੀ ਰਹੀ ਹੈ, ਪੰਜਾਬ ਦੇ ਲੋਕਾਂ ਦੇ ਉੱਤੇ ਕੋਈ ਟੈਕਸ ਨਹੀਂ ਲੱਗਾ, ਪਹਿਲੀ ਗੱਲ।
ਖੇਤੀਬਾੜੀ ਲਈ ਕਿੰਨੇ ਪੈਸੇ ਰੱਖੇ ਆ, ਗਰੀਬ ਲੋਕਾਂ ਦੇ ਘਰਾਂ ਲਈ ਕਿੰਨੇ ਪੈਸੇ ਰੱਖੇ ਆ, ਐਜੂਕੇਸ਼ਨ ਲਈ ਕਦੀ ਇੰਨਾ ਬਜਟ ਕਿਸੇ ਨੇ ਰੱਖਿਆ ਸੀ? ਹੈਲਥ ਲਈ ਕਦੀ ਕਿਸੇ ਨੇ ਇੰਨਾ ਬਜਟ ਰੱਖਿਆ ਸੀ? ਉਹਨਾਂ ਨੂੰ ਪੁੱਛੋ ਪਹਿਲਾਂ। ਇਸ ਕਰਕੇ ਦੇਖੋ, ਸਾਡੀ ਪਹਿਲ ਜਿਹੜੀ ਪੰਜਾਬ ਦੇ ਅੰਦਰ ਐਜੂਕੇਸ਼ਨ, ਪੰਜਾਬ ਦੇ ਅੰਦਰ ਹੈਲਥ ਸਿਸਟਮ ਔਰ ਜਿਹੜੇ ਮਤਲਬ ਗਰੀਬ ਲੋਕ ਨੇ, ਜਿਹੜੇ ਕੱਚਿਆਂ ਘਰਾਂ ਵਾਲੇ, ਸਰ ਉਹਨਾਂ ਲਈ ਪੈਸੇ ਰੱਖੇ ਗਏ। ਖੇਤੀਬਾੜੀ ਲਈ 13,000 ਕਰੋੜ ਦੇ ਲਾਗੇ ਰੱਖਿਆ ਗਿਆ, ਬਾਗਬਾਨੀ ਡਿਪਾਰਟਮੈਂਟ ਲਈ ਰੱਖਿਆ ਗਿਆ। ਸਰ ਉਹਨਾਂ ਦੇ ਜੋ ਮਰਜ਼ੀ ਕਰਨ, ਪੰਜਾਬ ਪੱਖੀ, ਲੋਕ ਪੱਖੀ ਮਤਲਬ ਬਜਟ ਆ ਔਰ ਟੈਕਸ ਰਹਿਤ, ਪੰਜਾਬ ਦੇ ਲੋਕਾਂ ਦੇ ਉੱਤੇ ਕੋਈ ਟੈਕਸ ਨਹੀਂ ਲਾਇਆ।
ਓਪੀਐਸ ਸਕੀਮ ਦਾ ਜ਼ਿਕਰ ਪ੍ਰਤਾਪ ਬਾਜਵਾ ਕਰਦੇ ਨੇ, ਕਹਿੰਦੇ ਓਪੀਐਸ ਦੀ ਗੱਲ ਹੀ ਨਹੀਂ ਕੀਤੀ।
ਕਾਹਦੀ?
OPS scheme.
ਉਹ ਆ ਦੇ ਸਾਡੇ ਚੀਮਾ ਸਾਹਿਬ।
ਚੀਮਾ ਸਾਹਿਬ, ਕਿਵੇਂ ਦੇਖਦੇ ਹੋ?
ਆ ਦੇ, ਉਹ ਵਧੀਆ ਆ ਸਾਡੇ ਭਰਾ ਨੇ ਵਧੀਆ
ਬਜਟ ਲੋਕ ਪੱਖੀ ਆ। ਬਜਟ ਲੋਕ ਪੱਖੀ ਆ, ਲੋਕ ਹਿਤੈਸ਼ੀ ਆ।
ਲੋਕ ਹਿਤੈਸ਼ੀ।
ਤੀਜੀ ਵਾਰ ਜਿਹੜਾ ਬਗੈਰ ਕੋਈ ਨਵਾਂ ਟੈਕਸ ਲਾਏ ਪੇਸ਼ ਕੀਤਾ।
ਠੀਕ ਹੈ, ਇਹੀ ਗੱਲ।